ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਜਿਮਨੀ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਆਪੋ ਆਪਣੇ ਉਮੀਦਵਾਰਾਂ ਲਈ ਮੀਟਿੰਗਾਂ ਕਰਕੇ ਮੰਥਨ ਕਰ ਲਈਆਂ ਨੇ। ਜੇ ਗੱਲ ਕਰੀਏ ਗਿੱਦੜਬਾਹਾ ਦੀ, ਗਿੱਦੜਬਾਹਾ ਦੀ ਸੀਟ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਹੌਟ ਸੀਟ ਬਣੀ ਹੋਈ ਹੈ। ਗਿੱਦੜਬਾਹਾ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਲੜੀ ਜਾਵੇਗੀ ਜਦੋਂ ਜਿਮਨੀ ਚੋਣਾਂ ਦਾ ਬਿਗਲ ਵੱਜੇਗਾ। ਇਸ ਨੂੰ ਲੈ ਕੇ ਹੁਣ ਸਾਰੀਆਂ ਹੀ ਸਿਆਸੀ ਪਾਰਟੀਆਂ, ਖਾਸ ਕਰਕੇ Congress ਪਾਰਟੀ ਨੇ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ, ਜੋ ਮੌਜੂਦਾ Congress ਪਾਰਟੀ ਦੇ ਪੰਜਾਬ ਪ੍ਰਧਾਨ ਨੇ, ਦੂਸਰੇ ਪਾਸੇ ਉਹ ਨਵੇਂ ਸਾਂਸਦ ਵੀ ਨੇ ਹਲਕਾ ਲੁਧਿਆਣਾ ਤੋਂ, ਲਗਾਤਾਰ ਹੁਣ ਹਰ ਹਲਕੇ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਅਤੇ ਬਾਕੀ ਦੇ ਜਿੰਨੇ ਵੀ ਸਾਂਸਦ ਜਿੱਤੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਦੂਸਰੇ ਪਾਸੇ ਰਾਜਾ ਵੜਿੰਗ ਦੇ ਇਸ ਸਮੇਂ ਹੌਸਲੇ ਬੁਲੰਦ ਨੇ, ਕਿਉਂਕਿ 13 ਦੇ ਵਿੱਚੋਂ 7 ਸੀਟਾਂ ਲੋਕ ਸਭਾ ਦੀਆਂ ਚੋਣਾਂ ਦੀਆਂ ਜਿੱਤ ਕੇ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪਾਈਆਂ ਨੇ। ਆਮ ਆਦਮੀ ਪਾਰਟੀ ਨੇ ਜਿਹੜਾ ਪੱਤਾ ਖੇਡਿਆ ਸੀ, ਨਾਅਰਾ ਬੋਲਿਆ ਸੀ 13-0 ਵਾਲਾ, ਉਹ ਬਿਲਕੁਲ ਫੇਲ ਹੋ ਗਿਆ, ਕਿਉਂਕਿ 13 ਦੇ ਵਿੱਚੋਂ 3 ਸੀਟਾਂ ਆਮ ਆਦਮੀ ਪਾਰਟੀ ਦੀਆਂ ਝੋਲੀ ਦੇ ਵਿੱਚ ਪਈਆਂ। ਜੇ ਗੱਲ ਕਰੀਏ ਹਲਕਾ ਜਲੰਧਰ ਵੈਸਟ ਤੋਂ, ਜਿੱਥੇ ਪਿਛਲੇ ਮਹੀਨੇ ਜਿਹੜੀ ਜਿਮਨੀ ਚੋਣ ਹੋਈ ਸੀ, ਉੱਥੇ ਬੁਰੀ ਤਰ੍ਹਾਂ ਹਾਰੀ ਸੀ Congress, ਕਿਉਂਕਿ ਬੀਬੀ ਸੁਰਿੰਦਰ ਕੌਰ ਨੂੰ ਖਲਵਾਇਆ ਗਿਆ ਸੀ, ਜੋ ਸਾਬਕਾ ਡਿਪਟੀ ਮੇਅਰ ਸੀ ਜਲੰਧਰ ਦੇ, ਲੇਕਿਨ ਤੀਜੇ ਨੰਬਰ ਤੇ। ਲੇਕਿਨ ਹੁਣ ਰਾਜਾ ਵੜਿੰਗ ਨੇ ਇੱਕ ਵਾਰ ਫਿਰ ਬੜ੍ਹਕ ਮਾਰ ਦਿੱਤੀ ਹੈ, ਦਹਾੜ ਮਾਰ ਦਿੱਤੀ ਹੈ। ਉਹਨੇ ਕਿਹਾ ਕਿ ਜਿਮਨੀ ਚੋਣਾਂ ਨੂੰ ਲੈ ਕੇ ਸਾਡੇ ਹੌਸਲੇ ਬੁਲੰਦ ਨੇ। ਦੂਜੇ ਪਾਸੇ ਹਲਕਾ ਬਰਨਾਲਾ ਤੋਂ Vijayinder Singla, ਜੋ ਸਾਬਕਾ ਸਿੱਖਿਆ ਮੰਤਰੀ ਰਹਿ ਚੁੱਕੇ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ, ਯਾਨੀ ਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਉਸ ਤੋਂ ਬਾਅਦ ਉਸ ਨੂੰ ਲਾਹ ਦਿੱਤਾ ਗਿਆ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦੇ ਦਿੱਤਾ ਸੀ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਤੇ ਸਿੱਖਿਆ ਮੰਤਰੀ ਬਣ ਗਏ ਸੀ ਪ੍ਰਗਟ ਸਿੰਘ, ਜੋ ਖੇਡ ਮੰਤਰੀ ਵੀ ਸੀ, ਯਾਨੀ ਕਿ ਦੋ ਅਹੁਦੇ ਉਹ ਸੰਭਾਲੇ ਸੀ 111 ਦਿਨਾਂ ਵਾਸਤੇ। ਹੁਣ ਇੱਕ ਵਾਰ ਫਿਰ ਜਿਮਨੀ ਚੋਣਾਂ ਨੂੰ ਲੈ ਕੇ Congress ਅਤੇ Congress ਦੀ ਹਾਈ ਕਮਾਨ Vijayinder Singla ਤੇ ਪੱਤਾ ਖੇਡਣ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਜਦੋਂ ਜਿਮਨੀ ਚੋਣਾਂ ਦਾ ਬਿਗਲ ਵੱਜੇਗਾ, Vijayinder Singla ਜਿਹੜੇ ਨੇ ਉਹ ਜਿੱਤ ਪਾਣਗੇ ਜਿਮਨੀ ਚੋਣ, ਕਿਉਂਕਿ ਬਰਨਾਲਾ ਹਲਕਾ ਮੀਤ ਹੇਰ ਦਾ ਵੀ ਹੈ ਅਤੇ ਬਾਕੀ ਪਾਰਟੀਆਂ ਨੇ ਵੀ ਪੁਰਜ਼ੋਰ ਲਾਉਣਾ ਹੈ ਹਲਕਾ ਜਿਮਨੀ ਤੋਂ।
ਬਰਨਾਲਾ ਤੋਂ ਜਿਮਨੀ ਚੋਣ ਹੁਣ ਹਰੀ ਝੰਡੀ ਦੇ ਦਿੱਤੀ ਹੈ Vijayinder Singh Singla ਨੂੰ। Congress ਪਾਰਟੀ ਵੱਲੋਂ ਜਿਮਨੀ ਚੋਣ ਲਈ ਹਲਕਾ ਬਰਨਾਲਾ ਤੋਂ ਅੱਜ ਉਹਨਾਂ ਨੂੰ ਦੇਖਿਆ ਗਿਆ, ਜਦੋਂ ਮੀਟਿੰਗ ਚੱਲ ਰਹੀ ਸੀ Congress ਪਾਰਟੀ ਦੀ ਹਲਕਾ ਬਰਨਾਲਾ ਵਿਖੇ ਜਿਮਨੀ ਚੋਣ ਨੂੰ ਲੈ ਕੇ ਰਾਜਾ ਵੜਿੰਗ ਦੇ ਨਾਲ ਦੇਖੇ ਗਏ Vijayinder Singh Singla। ਇਸ ਤੋਂ ਪਤਾ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਾਰੇਗੀ ਹਲਕਾ ਬਰਨਾਲਾ ਤੋਂ ਸਾਬਕਾ ਮੰਤਰੀ Vijayinder Singla ਨੂੰ Congress ਪਾਰਟੀ। ਧੰਨਵਾਦ।